ਕੱਪੜਿਆਂ ਦੀ ਦੁਕਾਨ ਦੇ ਵਿੱਚ ਸਮਾਨ ਲੈ ਰਹੀ ਔਰਤ ਦੇ ਨਾਲ ਹੋਇਆ ਵੱਡਾ ਕਾਂਡ। ਨਾਲ ਖੜੀਆਂ ਸ਼ਾਤਿਰ ਔਰਤਾਂ ਨੇ ਬੈਗ ਦੇ ਵਿੱਚੋਂ ਪਰਸ ਕੀਤਾ ਗਾਇਬ। ਸ਼ਾਤਿਰ ਚੋਰਨੀਆਂ ਦੀ ਹਰਕਤ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਰਿਕਾਰਡ। ਆਹ ਦੇਖ ਲਵੋ ਤੁਸੀਂ ਵੀ ਇਹਨਾਂ ਸ਼ਾਤਿਰ ਔਰਤਾਂ ਦੀ ਹਰਕਤ, ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਦਰਅਸਲ ਇੱਕ ਔਰਤ ਕੱਪੜਿਆਂ ਦੀ ਦੁਕਾਨ ਦੇ ਵਿੱਚ ਸਮਾਨ ਲੈ ਰਹੀ ਹੁੰਦੀ ਹੈ ਤਾਂ ਉਸਦੇ ਨਾਲ ਖੜੀਆਂ ਦੋ ਔਰਤਾਂ ਦੇ ਵੱਲੋਂ ਪੀੜਤ ਔਰਤ ਦੇ ਬੈਗ ਦੇ ਵਿੱਚੋਂ ਪਰਸ ਗਾਇਬ ਕਰ ਲਿਆ ਜਾਂਦਾ ਹੈ। ਤਾਂ ਪਰਸ ਦੇ ਵਿੱਚ 25,000 ਤੋਂ ਵੱਧ ਦੀ ਨਕਦੀ ਦੱਸੀ ਜਾ ਰਹੀ ਹੈ ਤੇ ਹੋਰ ਵੀ ਕੀਮਤੀ ਸਮਾਨ ਸੀ। ਤਾਂ ਦੇਖਦੇ ਹੀ ਦੇਖਦਿਆਂ ਮਿੰਟਾਂ ਦੇ ਵਿੱਚ ਪਰਸ ਹੈ ਜਿਹੜੇ ਕਿ ਗਾਇਬ ਕਰ ਲਿਆ ਜਾਂਦਾ ਹੈ ਕਿ ਔਰਤ ਨੂੰ ਵੀ ਭਿਣਕ ਤੱਕ ਨਹੀਂ ਲੱਗਦੀ। ਤਾਂ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਮਸ਼ਹੂਰ ਗੋਲਡੀ ਦੁਪੱਟਾ ਹਾਊਸ ਨਾਮ ਦੀ ਦੁਕਾਨ ਦੇ ਵਿੱਚੋਂ ਸਮਾਨ ਲੈ ਰਹੀ ਮਹਿਲਾ ਗ੍ਰਾਹਕ ਦਾ ਪਰਸ ਬੜੇ ਹੀ ਸ਼ਾਤਰਾਨਾ ਢੰਗ ਦੇ ਨਾਲ ਦੋ ਇਹਨਾਂ ਔਰਤਾਂ ਦੇ ਵੱਲੋਂ ਚੋਰੀ ਕਰ ਲਿਆ ਗਿਆ। ਤਾਂ ਔਰਤਾਂ ਦੁਕਾਨ ਦੇ ਵਿੱਚੋਂ ਖਰੀਦਦਾਰੀ ਕਰ ਰਹੀ ਮਹਿਲਾ ਗ੍ਰਾਹਕ ਦੇ ਨਾਲ ਆ ਕੇ ਖੜ ਜਾਂਦੀਆਂ ਹਨ ਤੇ ਦੁਕਾਨ ਦੇ ਵਿੱਚੋਂ ਕੱਪੜਾ ਦੇਖਣ ਲੱਗ ਪੈਂਦੀਆਂ ਨੇ। ਪਰ ਇਸੇ ਦੌਰਾਨ ਇੱਕ ਔਰਤ ਬੜੇ ਹੀ ਚਲਾਕੀ ਦੇ ਨਾਲ ਆਪਣੀ ਚੁੰਨੀ ਦੀ ਔਟ ਲੈ ਕੇ ਆਪਣਾ ਇੱਕ ਹੱਥ ਖਰੀਦਦਾਰੀ ਕਰ ਰਹੀ ਔਰਤ ਦੀ ਬੈਗ ਦੇ ਵਿੱਚ ਪਾ ਕੇ ਉਸਦਾ ਪਰਸ ਕੱਢ ਲੈਂਦੀ ਹੈ। ਤਾਂ ਦੱਸ ਦਈਏ ਕਿ ਇਹ ਔਰਤ ਜਿਸ ਦੀ ਕੀ ਹਰਕਤ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਜੇਕਰ ਸੀਸੀਟੀਵੀ ਕੈਮਰੇ ਨਾ ਹੁੰਦੇ ਤਾਂ ਸ਼ਾਇਦ ਕਿਸੇ ਨੇ ਯਕੀਨ ਨਹੀਂ ਕਰਨਾ ਸੀ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੱਡਾ ਖੁਲਾਸਾ ਹੋ ਗਿਆ, ਤਾਂ ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋਵੋਗੇ ਆਪਣੇ ਸਕਰੀਨ ਤੇ। ਤਾਂ ਇਸ ਸੰਬੰਧੀ ਪੀੜਤ ਮਹਿਲਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਮੇਰਾ ਨਾਮ ਗੁਰਦੀਪ ਕੌਰ ਆ। ਇਹ ਹੈਗੀ ਹੈ ਗੋਲਡੀ ਵੀਰ ਜੀ ਹੁਣਾਂ ਦੀ ਦੁਕਾਨ। ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾਂ ਲੈਣ। ਅੱਜ ਵੀ ਮੈਂ ਦੁਪਹਿਰ ਦੇ 3 ਕੁ ਵਜੇ ਸੀਗੇ ਮੈਂ ਆਈ ਸੀ ਲਾਈਨਿੰਗਾਂ ਲੈਣ। ਬੁਟੀਕ ਦਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾਂ ਲੈਣ ਆਈ ਸੀ ਇਹਨਾਂ ਕੋਲ। ਤੇ ਇਹ ਦੀਦੀ ਮੈਨੂੰ ਲਾਈਨਿੰਗਾਂ ਦਿਖਾਉਂਦੇ ਸੀਗੇ, ਪਿੱਛੇ ਬੈਗ ਤੇ ਪਈਆਂ ਇਹਨਾਂ ਨੇ। ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ 'ਚੋਂ ਪਰਸ ਕੱਢ ਲਿਆ, ਮਤਲਬ ਕਿ ਨਾ ਉਹ 'ਚ ਤਕਰੀਬਨ ਤਕਰੀਬਨ 25-26 ਹਜ਼ਾਰ ਰੁਪਇਆ ਸੀਗਾ ਇਹਦੇ ਕਰੀਬ। ਤੇ ਬਸ ਅਸੀਂ ਉਸੇ ਦੇ ਰਿਗਾਰਡਿੰਗ ਇੱਥੇ ਆਏ ਇਹਨਾਂ ਦੀ ਸ਼ਾਪ ਤੇ। ਫਿਰ ਸੀਸੀਟੀਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਕਾਇਦਾ, ਉਹਨਾਂ ਨੇ ਮੇਰੇ ਬੈਗ 'ਚੋਂ ਮਤਲਬ ਕਿ ਪਰਸ ਕੱਢਿਆ ਤੇ 25,000, 25-26 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕੈਸ਼ ਸਾਡੇ।
25 ਤੋਂ 26 ਹਜ਼ਾਰ
ਹਾਂਜੀ।
ਕੋਈ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ ਜੀ?
ਹਾਂਜੀ, ਗਏ ਸੀ ਮੇਰੇ ਹਸਬੈਂਡ ਸ਼ਾਮੀ, ਉਹ ਥੋੜੇ ਬਿਜ਼ੀ ਸੀਗੇ, ਉਹ ਕਹਿੰਦੇ ਸਵੇਰੇ ਆਇਓ। ਮੇ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ। ਹੁਣ ਇਹਦਾ ਤਾਂ ਨਹੀਂ, ਮੁੰਸ਼ੀ ਸਾਹਿਬ ਮਿਲੇ ਸੀਗੇ ਉੱਥੇ, ਹੋਰ ਕੋਈ ਹੈ ਨਹੀਂ, SHO ma'am ਹੈ ਨਹੀਂ ਸੀ ਉੱਥੇ। ਜਲਦ ਇਹਨਾਂ ਨੂੰ ਫੜਿਆ ਗਿਆ। ਸਾਡੇ ਹੱਕ ਹਲਾਲ ਦੀ ਕਮਾਈ ਆ, ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ, ਤੇ ਇਹ ਆ ਕੇ ਮਿੰਟ 'ਚ ਲੈ ਕੇ ਗਈਆਂ। ਇਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ 'ਚ, ਇਦਾਂ ਤਾਂ ਫਿਰ ਘੁੰਮ ਹੀ ਨਹੀਂ ਸਕਦਾ ਕੋਈ ਬੰਦਾ, ਸੇਫ ਹੀ ਨਹੀਂ ਆ।
ਉਧਰੇ ਦੂਜੇ ਪਾਸੇ ਦੁਕਾਨਦਾਰ ਦਾ ਕੀ ਕੁਝ ਕਹਿਣਾ ਹੈ, ਆਓ ਫਿਰ ਜਾਣਦੇ ਹਾਂ ਉਹਨਾਂ ਤੋਂ।
ਅਸੀਂ ਗੋਲਡੀ ਦੁਪੱਟਾ ਹਾਊਸ ਤੋਂ ਆ।
ਸਾਡੇ ਕੋਲ ਇਹ ਕਸਟਮਰ ਆਏ ਸੀ, ਰੈਗੂਲਰ ਦੇ ਸਾਡੇ ਕਸਟਮਰ ਹੈ, ਸਾਡੇ ਕੋਲ ਸਮਾਨ ਵਗੈਰਾ ਲੈਣ ਆਉਂਦੇ ਆ। ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈ ਆ, ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ, ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ। ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ। ਤੇ ਅਸੀਂ ਮੰਗ ਇਹੀ ਕਰਨੇ ਆ ਕਿ ਕਸਟਮਰ ਨੇ ਤੇ ਆਉਣਾ ਹੀ ਹੁੰਦਾ, ਤੇ ਇਹੋ ਜਿਹੀਆਂ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣ, ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ। ਨਾ ਕਦੀ ਇਸ ਤਰ੍ਹਾਂ ਨਹੀਂ ਹੋਇਆ।
Chardikla Time TV ਲਈ ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਖਾਸ ਰਿਪੋਰਟ।